ਸਾਹਮਣੇ ਦੇਖੋ, ਸਾਹਮਣੇ ਉਹਨਾਂ ਦੀਆਂ ਤਾਰਾਂ ਲਾਈਆਂ, ਬੈਰੀਕੇਡ ਲਾਏ ਆ, ਕੰਧਾਂ ਕੱਢੀਆਂ ਤੇ ਇੱਥੇ ਹੀ ਜਿਹੜਾ ਪਰਸੋਂ ਘਟਨਾਕ੍ਰਮ ਵਾਪਰਿਆ, ਕਿਸਾਨਾਂ ਦੇ ਉੱਤੇ ਗੋਲਾਬਾਰੀ ਕੀਤੀ, ਅਥਰੂ ਗੈਸ ਦੇ ਗੋਲੇ ਸਿੱਟੇ ਗਏ, ਸਿੱਧੀਆਂ ਗੋਲੀਆਂ ਚਲਾਈਆਂ ਗਈਆਂ। ਇਸੇ ਜਗ੍ਹਾ ਤੇ ਹੀ ਇੱਧਰਲੀ ਸਾਈਡ ਜਿਹੜਾ ਨੌਜਵਾਨ ਸ਼ਹੀਦ ਹੋਇਆ ਸ਼ੁਭਕਰਨ ਸਿੰਘ, ਜੋ ਦੋ ਭੈਣਾਂ ਦਾ ਇਕਲੌਤਾ ਭਰਾ ਸੀਗਾ, ਉਹਦੀ ਸ਼ਹੀਦੀ ਵੀ ਇਸੇ ਜਗ੍ਹਾ ਤੇ ਆਈ ਹੈ। ਤੇ ਇਧਰਲੇ ਪਾਸਿਓਂ ਜਿਹੜੀ ਖੱਟਰ ਦੀ ਪੁਲਿਸ ਤੇ ਸੈਂਟਰ ਦੀ ਪੁਲਿਸ ਹੈ ਜਿਹੜੀ, ਉਹ ਸਾਰੀ Khonri Border ਤੇ ਲੱਗੀ ਹੋਈ ਹੈ। ਤੇ ਇੱਧਰ ਆ ਕੇ ਜਿੱਥੇ ਇੱਕ ਨੌਜਵਾਨ ਨੂੰ ਸ਼ਹੀਦ ਕੀਤਾ, ਉੱਥੇ ਪੰਜਾਬ ਦੀ ਸਰਹੱਦ ਦੇ ਵਿੱਚ ਆ ਕੇ ਉਹਨਾਂ ਨੇ ਟਰੈਕਟਰ ਟਰਾਲੀਆਂ ਤੋੜੇ ਆ। ਆਓ ਤੁਹਾਨੂੰ ਇਹ ਵੀ ਦਿਖਾਉਂਦੇ ਆ। ਆਹ ਦੇਖੋ ਕਿਵੇਂ ਗੱਡੀਆਂ ਦਾ ਨੁਕਸਾਨ ਕੀਤਾ ਗਿਆ, ਗੱਡੀਆਂ ਭੰਨੀਆਂ ਗਈਆਂ, ਟਰੈਕਟਰਾਂ ਦੀਆਂ ਟੈਂਕੀਆਂ ਤੋੜੀਆਂ ਗਈਆਂ। ਨਵੇਂ ਟਰੈਕਟਰ ਆ ਜਿਹੜੇ ਕਿਸਾਨਾਂ ਦੇ, ਨਵੇਂ ਟਰੈਕਟਰ ਤੋੜੇ ਗਏ ਆ। ਟਰੈਕਟਰਾਂ ਦੇ ਵਿੱਚ ਟਾਇਰਾਂ 'ਚ ਗੋਲੀਆਂ ਮਾਰੀਆਂ, ਬਰਛੇ ਮਾਰ ਕੇ, ਸੇਲੇ ਮਾਰ ਕੇ ਟੈਂਕੀਆਂ ਡੈਮੇਜ ਕੀਤੀਆਂ ਗਈਆਂ। ਇੱਥੋਂ ਤੱਕ ਵੀ ਇੱਥੇ ਕਿਸਾਨਾਂ ਨੇ ਦੱਸਿਆ ਕਿ ਜਦੋਂ ਤੇਲ ਸਾਰੀ ਸੜਕ ਤੇ ਡੁੱਲ ਚੁੱਕਾ ਸੀਗਾ ਤੇ ਉਹਨਾਂ ਦੀ ਅੱਗ ਲਾਉਣ ਦੀ ਤਿਆਰੀ ਸੀਗੀ ਕਿ ਵੱਧ ਤੋਂ ਵੱਧ ਜਿਹੜਾ ਕਿਸਾਨਾਂ ਦਾ ਨੁਕਸਾਨ ਕੀਤਾ ਜਾਵੇ। ਆ ਥੱਲੇ ਤੁਸੀਂ ਦੇਖ ਸਕਦੇ ਆ, ਕਿਸਾਨਾਂ ਨੇ ਆ ਕੇ ਖੁਦ ਮਿੱਟੀ ਪਾਈ ਆ ਵੀ ਇਹ ਟਰੈਕਟਰ ਟਰਾਲੀਆਂ ਨੂੰ ਅੱਗ ਨਾ ਲੱਗੇ। ਕਹਿਣ ਤੋਂ ਭਾਵ ਕਿ ਇਹੋ ਜਿਹੇ ਹਾਲਾਤ ਇੱਥੇ ਪੈਦਾ ਕਰਤੇ ਕਿ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ। ਅਸੀਂ ਦੇਸ਼ ਦੇ ਵਿਰੋਧੀ ਹੁੰਨੇ ਆ, ਅਸੀਂ ਦੇਸ਼ ਧਰੋਹੀ ਹੁੰਨੇ ਆ, ਅਸੀਂ ਦੇਸ਼ ਦੇ ਦੁਸ਼ਮਣ ਹੁੰਨੇ ਆ, ਪਰ ਕਿਸਾਨਾਂ ਦੇ ਸਿਰ ਤੇ ਦੇਸ਼ ਚੱਲਦਾ, ਕਿਉਂਕਿ ਸਾਰੇ ਲੋਕ ਆ ਜਿਹੜੇ ਉਹ ਕਿਸਾਨਾਂ ਦੀ ਮਿਹਨਤ ਦਾ ਫਲ ਖਾਂਦੇ ਆ। ਫਸਲਾਂ ਕਿਸਾਨ ਪੈਦਾ ਕਰਦੇ ਆ, ਮਿਹਨਤ ਕਿਸਾਨ ਕਰਦੇ ਆ, ਪਰ ਕਿਸਾਨਾਂ ਨੂੰ ਜਿਹੜਾ ਵਾਜਬ ਮੁੱਲ ਨਹੀਂ ਮਿਲ ਰਿਹਾ। ਜੇ ਉਹਨਾਂ ਨੂੰ ਵਾਜਬ ਮੁੱਲ ਮਿਲੇ ਤਾਂ ਫੇਰ ਇਹ ਸੰਘਰਸ਼ ਕਰਨ ਦੀ ਕੋਈ ਲੋੜ ਨਾ ਪਵੇ, ਕਿਉਂਕਿ ਜਿੱਥੇ ਅਸੀਂ ਮਿਹਨਤ ਕਰਕੇ ਫਸਲਾਂ ਉਗਾਉਂਦੇ ਆ, ਤਿਆਰ ਕਰਦੇ ਆ, ਸਾਰੇ ਦੇਸ਼ ਦਾ ਢਿੱਡ ਭਰਦੇ ਆ, ਉੱਥੇ ਨਾਲ ਗੋਲੀਆਂ ਵੀ ਸਾਡੇ ਵੱਜ ਰਹੀਆਂ, ਨੁਕਸਾਨ ਵੀ ਸਾਡਾ ਹੋ ਰਿਹਾ ਤੇ ਦੇਸ਼ ਵਿਰੋਧੀ, ਦੇਸ਼ ਧਰੋਹੀ ਵੀ ਸਾਨੂੰ ਦੱਸਿਆ ਜਾ ਰਿਹਾ।
ਗਾਂਹ ਆ ਜਾ ਅੱਗੇ,
ਪਰ ਇਹਦੇ ਵਿੱਚ ਜੇ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਖਾਸ ਕਰਕੇ ਪੰਜਾਬ ਹੈ ਜਿਹੜਾ, ਇਹਦੇ ਵਿੱਚ ਸਿੱਖ ਬਹੁਤ ਗਿਣਤੀ ਹੈ।
ਗਾਂਹ ਗਾਂਹ ਬਾਰਡਰ ਤੇ, ਬਾਰਡਰ ਤੋਂ।
ਦੇਸ਼ ਦੀ ਆਜ਼ਾਦੀ ਮੌਕੇ ਕੁੱਲ 121 ਬੰਦਿਆਂ ਨੂੰ ਫਾਂਸੀ ਹੋਈ ਸੀਗੀ। 121 ਬੰਦਿਆਂ ਨੂੰ ਫਾਂਸੀ ਹੋਈ, ਰਿਕਾਰਡ ਕੱਢ ਕੇ ਵੇਖੋ, ਜਿਨ੍ਹਾਂ ਦੇ ਵਿੱਚ 93 ਪੰਜਾਬੀ ਸਿੱਖ ਸਨ। ਭਾਵੇਂ ਉਸ ਸਮੇਂ ਪਾਕਿਸਤਾਨ ਵੀ ਸਾਡਾ ਹਿੱਸਾ ਸੀ, ਬੰਗਲਾਦੇਸ਼ ਵੀ ਸਾਡਾ ਹਿੱਸਾ ਸੀਗਾ, ਤੇ 93 ਸਿੱਖਾਂ ਦੀਆਂ ਕੁਰਬਾਨੀਆਂ ਤੋਂ ਬਾਅਦ ਸਾਡੇ ਪੱਲੇ ਕੀ ਪਿਆ? ਗੋਲੀਆਂ, ਖੱਜਲ ਖੁਆਰੀ, ਦੇਸ਼ ਧਰੋਹੀ ਦੇ ਟੈਗ ਜਿਹੜੇ ਨਹੀਂ ਲੱਗਣੇ ਚਾਹੀਦੇ। ਕਿਸਾਨ ਜਿਹੜੇ ਆ ਦੇਸ਼ ਭਗਤ ਆ, ਕਿਸਾਨ ਆ ਜਿਹੜਾ, ਉਹਦਾ ਸਾਰੇ ਕਿਸਾਨ ਹਿੰਦੂ ਵੀ ਆ, ਸਿੱਖ ਵੀ ਆ, ਮੁਸਲਮਾਨ ਵੀ ਆ, ਪਰ ਅੱਜ ਸਮੂਹ ਕਿਸਾਨਾਂ ਦੇ ਨਾਲ ਮਤਲਬ ਦੇਸ਼ ਧਰੋਹੀ ਦੇ ਟੈਗ ਲਾਏ ਜਾ ਰਹੇ ਆ ਤੇ ਦੂਜੇ ਪਾਸੇ ਜਿਹੜੇ ਵਪਾਰੀ ਆ, ਉਦਯੋਗਿਕ ਘਰਾਣੇ ਆ, ਉਹਨਾਂ ਦੀ ਹਮਾਇਤ ਕੀਤੀ ਜਾ ਰਹੀ ਹੈ, ਉਹਨਾਂ ਨੂੰ ਲੁੱਟਣ ਵਾਸਤੇ ਖੁੱਲੀ ਛੁੱਟੀ ਦਿੱਤੀ ਜਾ ਰਹੀ ਹੈ। ਜੇ MSP ਕਾਨੂੰਨ ਲਾਗੂ ਹੋ ਜਾਵੇ ਤਾਂ ਜਿਹੜੇ ਲੈ ਕੇ ਖਾਣ ਵਾਲੇ ਲੋਕ ਆ, ਉਹਨਾਂ ਦਾ ਵੀ ਫਾਇਦਾ ਹੋ ਸਕਦਾ। ਉਹ ਕਿਵੇਂ? ਅੱਜ 4 ਰੁਪਏ ਕਿਲੋ ਟਮਾਟਰ ਲਏ ਜਾ ਰਹੇ ਆ ਤੇ 60-70 ਉਹ ਵੇਚੇ ਜਾ ਰਹੇ ਆ। ਜੇ ਹੁਣ 20 ਰੁਪਏ, 25 ਰੁਪਏ ਜੋ ਲਾਗਤ ਮੁੱਲ ਨਾਲ ਮੁਨਾਫਾ ਪਾ ਕੇ MSP ਦਿੱਤੀ ਜਾਵੇ ਤਾਂ ਲੈਣ ਵਾਲੇ ਨੂੰ ਵੀ ਪਤਾ ਹੋਵੇ ਕਿ 25 ਰੁਪਏ ਕਿਲੋ ਖਰੀਦੇ ਆ, ਚੱਲ 30 ਜਾਂ 35 ਰੁਪਏ ਅਸੀਂ ਖਰੀਦ ਲਾਂਗੇ। ਪਰ ਇੱਥੇ 4 ਰੁਪਏ ਲੈ ਕੇ 70 ਰੁਪਏ ਵੇਚੇ ਜਾਂਦੇ। ਇਹਦੇ ਨਾਲ ਜਿੱਥੇ ਕਿਸਾਨ ਦਾ ਨੁਕਸਾਨ ਹੁੰਦਾ, ਉੱਥੇ ਨਾਲ ਜਿਹੜੇ ਲੈ ਕੇ ਸ਼ਹਿਰੀ ਲੋਕ ਖਾਣ ਵਾਲੇ ਆ, ਉਹਨਾਂ ਦਾ ਵੀ ਬਹੁਤ ਵੱਡਾ ਨੁਕਸਾਨ ਹੁੰਦਾ। ਇਸ ਕਰਕੇ ਇਕੱਲੇ ਕਿਸਾਨ ਦਾ ਇਹ ਮਸਲਾ ਨਹੀਂਗਾ, ਜਿਹੜੇ ਰੋਟੀ ਖਾਣ ਵਾਲੇ ਲੋਕ ਆ, ਸਾਰਿਆਂ ਨੂੰ ਕਿਸਾਨਾਂ ਦੇ ਨਾਲ ਖੜਨਾ ਚਾਹੀਦਾ, ਸਾਰਿਆਂ ਨੂੰ ਸਹਿਯੋਗ ਕਰਨਾ ਚਾਹੀਦਾ। ਇਹਦੇ ਵਿੱਚ ਸਾਰੇ ਇੰਡੀਆ ਦੀ ਭਲਾਈ ਆ, ਇੱਥੇ ਰਹਿਣ ਵਾਲੇ ਬਸ਼ਿੰਦਿਆਂ ਦੀ ਭਲਾਈ ਆ। ਇਸ ਕਰਕੇ ਇਹ ਜਿਹੜੀ ਮੋਦੀ ਸਰਕਾਰ ਆ, ਖੱਟੜ ਸਰਕਾਰ ਆ, ਜੋ ਵੀ ਇਹਨੇ ਆ ਕਾਰਵਾਈਆਂ ਕੀਤੀਆਂ, ਸਾਡਾ ਨੌਜਵਾਨ ਭਰਾ ਸਿਰਫ 21 ਸਾਲ ਖੁਸ਼ਕਰਨ ਸਿੰਘ, ਉਹਨੂੰ ਸ਼ੁਭਕਰਨ ਸਿੰਘ, ਉਹਨੂੰ ਸ਼ਹੀਦ ਕਰਤਾ। ਇਹ ਤੋਂ ਪਹਿਲਾਂ ਜਿਹੜੇ ਦਿੱਲੀ ਜਦੋਂ ਮੋਰਚਾ ਲੱਗਾ ਸੀਗਾ, 700 ਕਿਸਾਨ ਉਦੋਂ ਸ਼ਹੀਦ ਹੋਇਆ ਤੇ ਨਾਲ ਹੀ ਯੂਪੀ ਦੇ ਵਿੱਚ ਲਖੀਮਪੁਰ ਖੀਰੀ ਦੇ ਵਿੱਚ ਚਾਰ ਕਿਸਾਨ, ਇੱਕ ਪੱਤਰਕਾਰ ਨੂੰ ਬੀਜੇਪੀ ਦਾ ਜਿਹੜਾ ਟੈਣੀ ਗ੍ਰਹਿ ਮੰਤਰੀ ਸੀਗਾ, ਉਪ ਗ੍ਰਹਿ ਮੰਤਰੀ, ਉਹਦੇ ਬੇਟੇ ਨੇ ਗੱਡੀਆਂ ਚੜਾ ਕੇ ਲਤਾੜ ਕੇ ਮਾਰਿਆ ਗਿਆ। ਤੇ ਮੰਗਾਂ ਤਾਂ ਸਾਡੀਆਂ ਉਹੀ ਹੈ ਕਿ ਉਹਨਾਂ ਦੇ ਜਿਹੜੇ ਇਹ ਕਤਲੇਆਮ ਕਰਨ ਵਾਲੇ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, MSP ਹੈ ਜਿਹੜੀ ਉਹ ਲਾਗੂ ਕੀਤੀ ਜਾਵੇ ਔਰ ਕਿਸਾਨਾਂ ਨੂੰ ਇੱਥੋਂ ਖੁਸ਼ ਕਰਕੇ ਤੋਰਿਆ ਜਾਵੇ। ਪਰ ਇੱਥੇ ਹਾਲਾਤ ਇਹ ਬਣ ਗਏ ਆ, ਜਿਹੜਾ ਬੰਦਾ ਕੋਈ ਕਿਸਾਨਾਂ ਦੇ ਹੱਕ ਦੇ ਵਿੱਚ ਬੋਲਦਾ, ਉਹ ਸਤਿਆਪਾਲ ਮਲਕ ਬੋਲਿਆ ਸੀਗਾ ਕੱਲ, ਉਹਦੇ ਘਰੇ ਵੀ ਈਡੀ ਦਾ ਛਾਪਾ ਪੈ ਗਿਆ, ਕਿਉਂਕਿ ਉਹਨੇ ਮੋਦੀ ਸਰਕਾਰ ਦੀਆਂ ਨੀਤੀਆਂ ਨੂੰ ਗਲਤ ਠਹਿਰਾਇਆ। ਇਸ ਤਰ੍ਹਾਂ ਲੋਕਾਂ ਨੂੰ ਦਬਾਇਆ ਨਹੀਂ ਜਾ ਸਕਦਾ। ਜਿੰਨਾ ਤੁਸੀਂ ਦਬਾਓਗੇ, ਓਨਾ ਵਿਦਰੋਹ ਵਧੂਗਾ। ਇਸ ਕਰਕੇ ਇਹ ਗੱਲ ਨੂੰ ਸਮਝ ਜਾਣਾ ਚਾਹੀਦਾ, MSP ਜੋ ਜਾਇਜ਼ ਮੰਗ ਹੈ, ਉਹਨੂੰ ਸਰਕਾਰ ਨੂੰ ਪੂਰੀਆਂ ਕਰਨਾ ਚਾਹੀਦਾ। ਪਰ ਆਹ ਜਿਹੜੇ ਹਾਲਾਤ ਜਿਵੇਂ ਪਾਕਿਸਤਾਨ ਦੇ ਬਾਰਡਰ ਤੇ ਬਣੇ, ਅਜਿਹੇ ਹਾਲਾਤ ਇਸ ਦੇ ਨਹੀਂ ਬਣਨੇ ਚਾਹੀਦੇ। ਕਿਸਾਨ ਇਸ ਦੇਸ਼ ਦੇ ਵਾਸੀ ਆ, ਇਹਨਾਂ ਲੋਕਾਂ ਨਾਲੋਂ ਜ਼ਿਆਦਾ ਦੇਸ਼ ਭਗਤ ਆ, ਇਹਨਾਂ ਲੋਕਾਂ ਨਾਲੋਂ ਦੇਸ਼ ਦਾ ਜ਼ਿਆਦਾ ਹਿੱਤ ਸੋਚਣ ਵਾਲੇ ਆ। ਇਸ ਕਰਕੇ ਕਿਸਾਨਾਂ ਦੀਆਂ ਜਾਇਜ਼ ਮੰਗਾਂ ਨੂੰ ਮੰਨਣਾ ਚਾਹੀਦਾ। ਇਸੇ ਵਾਸਤੇ ਹੀ ਇੱਥੇ ਕਿਸਾਨਾਂ ਦੇ ਸਹਿਯੋਗ ਵਾਸਤੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਨਾਂ ਦੇ ਵੱਲੋਂ ਬਾਬਾ ਜੀ ਇੱਕ ਅੱਗੋਂ ਤਰਕ ਦਿੱਤਾ ਜਾਂਦਾ ਵੀ ਕਈ ਲੱਖ ਕਰੋੜ ਰੁਪਈਆ ਜਿਹੜਾ ਸਾਨੂੰ ਹੈ ਉਹ ਦੇਣਾ ਪਏਗਾ, ਤੇ ਉਹ ਪਰ ਇਹਨਾਂ ਨੂੰ ਇਹ ਤਾਂ ਇਸ ਤਰ੍ਹਾਂ ਸਮਝਦੇ ਆ ਵੀ ਜਿਵੇਂ ਕਿਸਾਨਾਂ ਤੋਂ ਖਰੀਦ ਕੇ ਇਹਨਾਂ ਨੇ ਪਤਾ ਨਹੀਂ ਸਮੁੰਦਰ ਵਿੱਚ ਸਿੱਟ ਦੇਣਾ ਸਮਾਨ, ਇਹਨਾਂ ਨੇ ਵੀ ਅੱਗੇ ਵੇਚਣਾ ਹੈ। ਤੁਹਾਨੂੰ ਕਿਵੇਂ ਲੱਗਦਾ ਵੀ ਇਹ ਕਹਿਣਾ?
ਇਹ ਬਿਲਕੁਲ ਜਿਹੜਾ ਤਰਕ ਹੈ ਇਹ ਗਲਤ ਹੈ। ਕਾਰਪੋਰੇਟ ਘਰਾਣਿਆਂ ਨੂੰ ਇਹ ਉਹਨਾਂ ਦੀ ਸਪੋਰਟ ਕਰਨ ਵਾਸਤੇ, ਉਹਨਾਂ ਨੂੰ ਰਜਾਉਣ ਵਾਸਤੇ ਦਿੱਤਾ ਜਾ ਰਿਹਾ। ਜੇ ਸਰਕਾਰ, ਅਸੀਂ ਇਹ ਥੋੜ੍ਹਾ ਗੱਲ ਕਹਿੰਦੇ ਆ ਕਿ ਸਾਰੀ ਜਿਹੜੀ ਫਸਲ ਆ ਉਹ ਕਿਸਾਨ ਦੂਜਾ ਸਰਕਾਰ ਖਰੀਦੇ। ਅਸੀਂ ਇਹ ਚਾਹੁੰਦੇ ਆ ਵੀ ਰੇਟ ਫਿਕਸ ਕੀਤਾ ਜਾਵੇ, MSP ਦਿੱਤੀ ਜਾਵੇ। ਜੇ ਕੋਈ ਹੋਰ ਵੀ ਖਰੀਦਣਾ ਚਾਹੁੰਦਾ, ਇਹ ਕਿਤੇ ਸਰਕਾਰ ਨੇ ਸਾਰਾ ਭੰਡਾਰ ਜਮ੍ਹਾਂ ਤਾਂ ਨਹੀਂ ਕਰ ਲੈਣਾ, ਲੋਕਾਂ ਨੇ ਖਾਣਾ ਹੈਗਾ, ਉਵੇਂ ਹੀ ਚੱਲਣਾ ਜਿਵੇਂ ਪਹਿਲਾਂ ਚੱਲਦਾ। ਭਾਵੇਂ ਕੋਈ ਵੀ ਉਦਯੋਗਿਕ ਘਰਾਣਾ ਖਰੀਦੇ, ਪਰ ਉਹਨੂੰ ਰੇਟ ਵਾਜਬ ਮਿਲਣਾ ਚਾਹੀਦਾ ਤੇ ਉਹ ਆਪਦਾ ਜਾਇਜ਼ ਮੁਨਾਫਾ ਰੱਖ ਕੇ ਅੱਗੇ ਵੇਚੇ। ਇਹ ਜ਼ਰੂਰੀ ਨਹੀਂਗਾ ਵੀ ਸਾਰੀ ਸਰਕਾਰ ਨੇ ਖਰੀਦਣੀ ਹੈ, ਪਰ ਅਸੀਂ ਆਨੇ ਵੀ ਜਿਹੜਾ ਵੀ ਖਰੀਦੇ ਉਹ ਕਿਸਾਨ ਨੂੰ ਰੇਟ ਵਾਜਬ ਮਿਲਣਾ ਚਾਹੀਦਾ। ਜੋ ਵੀ ਫਿਕਸ ਰੇਟ ਹੋ ਜਾਵੇ ਉਹਦੇ ਉੱਤੇ ਖਰੀਦੀ ਜਾਵੇ। ਜੇ ਕੋਈ ਉਦੋਂ ਘੱਟ ਖਰੀਦਦਾ ਉਹਨੂੰ ਗੁਨਾਹ ਮੰਨਿਆ ਜਾਵੇ, ਇਹਨੂੰ ਕਾਨੂੰਨੀ ਜਾਮਾ ਪਹਿਨਾਇਆ ਜਾਵੇ। ਜੇ ਘੱਟ ਖਰੀਦ ਕੇ ਕੋਈ ਜਮ੍ਹਾਂ ਕਰਕੇ ਗਾਂਹ ਮਹਿੰਗੇ ਜ਼ਿਆਦੇ ਰੇਟਾਂ ਤੇ ਵੇਚਦਾ, ਤਾਂ ਇਸ ਕਰਕੇ ਇਹ ਕਾਨੂੰਨ ਸਖਤੀ ਦੇ ਨਾਲ ਲਾਗੂ ਹੋਵੇ, ਉਹਨਾਂ ਉੱਤੇ ਪਰਚਾ ਦਰਜ ਹੋਵੇ ਜਾਂ ਉਹਨਾਂ ਨੂੰ 5-10 ਸਾਲ ਦੀ ਸਜ਼ਾ ਹੋਵੇ, ਜਿਹੜਾ ਇਸ ਤਰ੍ਹਾਂ ਕੋਈ ਨਾ ਕਰੇ। ਅਸੀਂ ਇਹ ਚਾਹੁੰਦੇ ਹਾਂ, ਅਸੀਂ ਇਹ ਨਹੀਂ ਚਾਹੁੰਦੇ ਵੀ ਸਾਰੀ ਸਰਕਾਰ ਹੀ ਖਰੀਦੇ। ਸਰਕਾਰ ਖਰੀਦੂਗੀ, ਉਹਨੇ ਗਾਂਹ ਵੰਡ ਦੇਣੀ ਆ, ਉਹਨੇ ਕਿਹੜਾ ਕੋਲੇ ਜਮ੍ਹਾਂ ਕਰਕੇ ਰੱਖਣੀ ਆ।